ਸਰ, ਦੱਸ ਦਿਓ, ਬਲੈਕ ਆਊਟ ਹੋਇਆ, ਲੋਕਾਂ ਵੱਲੋਂ ਭਰਪੂਰ ਸਾਥ ਦਿੱਤਾ ਹੈ।
ਹਾਂ, ਅੱਜ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਇੱਕ ਮੌਕ ਡਰਿਲ ਰੱਖੀ ਸੀਗੀ ਔਰ ਉਹਦੇ ਵਿੱਚ ਉਹਨਾਂ ਨੇ ਕਾਲ ਦਿੱਤੀ ਸੀਗੀ ਵੀ 9 ਵਜੇ ਤੋਂ ਲੈ ਕੇ 9:30 ਵਜੇ ਤੱਕ ਟੋਟਲ ਬਲੈਕ ਆਊਟ ਰੱਖਾਂਗੇ। ਸੋ ਮੈਨੂੰ ਇਸ ਗੱਲ ਦੀ ਢਾਰਸ ਹੈ ਕਿ ਗੁਰਦਾਸਪੁਰ ਲੋਕਾਂ ਨੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਦਿੱਤੀ ਹੋਈ ਕਾਲ ਨੂੰ ਅੱਜ ਪੂਰਾ ਇੰਪਲੀਮੈਂਟ ਕੀਤਾ। ਔਰ ਇਹਦਾ ਫਾਇਦਾ ਇਹ ਆ ਕਿ ਇੱਕ ਲੋਕਾਂ ਦੇ ਵਿੱਚ ਇੱਕ ਅਵੇਅਰਨੈਸ ਆ ਜਾਂਦੀ ਆ ਵੀ ਜੇ ਕੱਲ੍ਹ ਨੂੰ ਕੋਈ ਇਵੈਂਚੁਅਲਿਟੀ ਆਵੇ ਤੇ ਉਹਨੂੰ ਅਸੀਂ ਕਿਸ ਤਰੀਕੇ ਦੇ ਨਾਲ ਫੇਸ ਕਰਨਾ ਔਰ ਕਿਵੇਂ ਡੀਲ ਕਰਨਾ। ਸੋ ਮੈਂ ਸਮਝਦਾ ਵੀ ਅੱਜ ਸਾਰੇ ਸ਼ਹਿਰ ਦੇ ਵਿੱਚ ਲੋਕਾਂ ਨੇ ਇਸ ਗੱਲ ਨੂੰ ਵਧੀਆ ਤਰੀਕੇ ਨਾਲ ਇੰਪਲੀਮੈਂਟ ਕੀਤਾ। ਔਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਗੁਰਦਾਸਪੁਰ ਦੇ ਲੋਕਾਂ ਵਾਸਤੇ ਪਾਕਿਸਤਾਨ ਜਾਂ ਜਿਹੜੀਆਂ ਦੂਸਰੀਆਂ ਮੁਸ਼ਕਲਾਂ ਆਉਂਦੀਆਂ ਨੇ, ਕੋਈ ਨਵੀਂ ਚੀਜ਼ ਨਹੀਂ। ਗੁਰਦਾਸਪੁਰ ਦੇ ਲੋਕਾਂ ਨੇ ਪਹਿਲੇ ਦੋ ਜੰਗ, ਪਹਿਲੇ ਵਾਲਾ, 65 ਵਾਲਾ ਔਰ 71 ਵਾਲਾ ਵੀ ਦੇਖਿਆ। ਔਰ ਜੇ ਹੜ੍ਹਾਂ ਦੀ ਵੀ ਗੱਲ ਆਉਂਦੀ ਆ ਤੇ ਗੁਰਦਾਸਪੁਰ ਦੇ ਲੋਕ ਹੀ ਸਾਰਿਆਂ ਨਾਲੋਂ ਪਹਿਲਾਂ ਉਹਨੂੰ ਫੇਸ ਕਰਦੇ ਨੇ। ਸੋ ਮਾਨਸਿਕ ਤੌਰ ਤੇ, ਦਿਲ ਦੇ ਤੌਰ ਤੇ ਗੁਰਦਾਸਪੁਰ ਦੇ ਲੋਕ ਮਜ਼ਬੂਤ ਨੇ ਔਰ ਉਹ ਚੁਣੌਤੀਆਂ ਨੂੰ ਫੇਸ ਕਰਨਾ ਜਾਣਦੇ ਨੇ। ਪਰਮੇਸ਼ਵਰ ਨਾ ਕਰੇ ਕਿ ਇਹੋ ਜਿਹੀ ਲੋੜ ਪਵੇ, ਪਰ ਜੇ ਕੋਈ ਇਹੋ ਜਿਹੀ ਗੱਲ ਆਊਗੀ ਤੇ ਆਪਾਂ ਸਾਰੇ ਇਕੱਠੇ ਹੋ ਕੇ ਮਜ਼ਬੂਤੀ ਦੇ ਨਾਲ ਉਸ ਚੁਣੌਤੀ ਦਾ ਮੁਕਾਬਲਾ ਕਰਾਂਗੇ। ਪਰ ਮੈਂ ਅੱਜ ਜ਼ਰੂਰ ਬੇਨਤੀ ਕਰੂੰਗਾ ਪਾਕਿਸਤਾਨ ਨੂੰ ਕਿ ਉਹ ਇਹੋ ਜਿਹੀ ਓਛੀ ਆਦਤਾਂ ਤੋਂ ਪਰਾਂ ਹੋ ਜਾਣ। ਮੁਲਕ ਦੇ ਵਿੱਚ ਆਪਣੇ ਆਪ 'ਚ ਆਰਥਿਕ ਤੌਰ ਤੇ ਗਰੀਬੀ ਆ, ਉਸ ਪਾਸੇ ਸੋਚਣ। ਔਰ ਜਿਸ ਵਕਤ ਤੁਸੀਂ ਆਤੰਕਵਾਦ ਨੂੰ ਬੜ੍ਹਾਵਾ ਦਿੰਦੇ ਹੋ ਤੇ ਉਹ ਤੁਸੀਂ ਮਾਨਵਤਾ ਦੇ ਖਿਲਾਫ ਗੱਲ ਕਰਦੇ ਹੋ, ਕਿਉਂਕਿ ਆਤੰਕਵਾਦ ਦਾ ਕੋਈ ਦੀਨ ਮਜ਼ਹਬ ਨਹੀਂ ਹੁੰਦਾ, ਉਹ ਮਾਨਵਤਾ ਦੇ ਉੱਪਰ ਅਟੈਕ ਕਰਦਾ। ਔਰ ਜੋ ਪਹਿਲਗਾਮ ਹੋਇਆ, ਉਹ ਦਰਦਨਾਕ ਹੈ। ਹਾਂਜੀ, ਸੋ ਅੱਜ ਮੈਂ ਸਮਝਦਾ ਵੀ ਹਿੰਦੁਸਤਾਨ ਦੀ ਫੌਜ ਨੇ ਉਹਨੂੰ ਰਿਐਕਟ ਨਹੀਂ ਕੀਤਾ, ਐਕਟ ਕੀਤਾ। ਔਰ ਜਿਹੜਾ ਐਕਸ਼ਨ ਸੀਗਾ, ਉਹ ਇੱਕ ਐਸਾ ਮੈਸੇਜ ਸੀਗਾ ਕਿ ਆਹ ਜਿਹੜਾ ਘਿਨਾਉਣੀ ਹਰਕਤ ਹੋਈ ਆ, ਉਹਦਾ ਜਵਾਬ ਉਹਨਾਂ ਨੇ ਦਿੱਤਾ। ਸੋ ਮੈਂ ਸਮਝਦਾ ਵੀ ਅੱਜ ਇਹ ਜਿਹੜਾ ਜਿਹਨੂੰ ਆਪਾਂ ਕਹਿੰਦੇ ਆ ਵੀ ਇਨਸਾਫ ਮਿਲਿਆ ਔਰ ਹਿੰਦੁਸਤਾਨ ਦਾ 140 ਕਰੋੜ ਅੱਜ ਭਾਰਤ ਦੀ ਉਸ ਆਰਮੀ ਨੂੰ ਵੀ ਸਲੂਟ ਕਰਦੇ ਆ ਔਰ ਉਹਨੂੰ ਪੂਰਾ ਸਮਰਥਨ ਦਿੰਦੇ ਆ ਕਿ ਜਿਹੜੀਆਂ ਇਹ ਸਾਡੇ ਵਿਰੋਧੀ ਮੁਲਕ ਨੇ, ਉਹਨਾਂ ਦੇ ਕਿਸੇ ਵੀ ਇਰਾਦੇ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ। ਸਾਡਾ ਮੁਲਕ, ਸਾਡਾ ਸਮਾਜ, ਸਾਡੀਆਂ ਟ੍ਰੈਡੀਸ਼ਨਸ ਹਮੇਸ਼ਾ ਐਸੀਆਂ ਨੇ, ਅਸੀਂ ਆਪ ਤੇ ਕਿਤੇ ਅਤਿਆਚਾਰ ਕਰਦੇ ਨਹੀਂ, ਪਰ ਅਤਿਆਚਾਰ ਨੂੰ ਬਰਦਾਸ਼ਤ ਵੀ ਨਹੀਂ ਕਰਦੇ। ਸੋ ਮੈਂ ਸਮਝਦਾ ਵੀ ਅੱਜ ਜਿਹੜਾ ਮੌਕ ਡਰਿਲ ਹੋਈ ਆ, ਬੜੀ ਕਾਮਯਾਬ ਹੋਈ ਆ ਔਰ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਔਰ ਸਰਕਾਰ ਨੂੰ ਖਾਸ ਕਰਕੇ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥੱਲੇ ਪੰਜਾਬ ਸਰਕਾਰ ਨੂੰ ਇਹ ਅਸ਼ੋਰ ਕਰਦੇ ਆ ਵੀ ਜੋ ਵੀ ਐਜ਼ ਅ ਸਿਟੀਜ਼ਨ ਸਾਡੀ ਲੋੜ ਹੋਵੇ, ਆਪਾਂ ਮਜ਼ਬੂਤੀ ਦੇ ਨਾਲ ਉਸ ਰੋਲ ਨੂੰ ਅਦਾ ਕਰਾਂਗੇ।